ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। 31 march ਦਾਰੂ ਸਸਤੀ ਦੇ ਚੱਕਰ ਦੇ ਵਿੱਚ ਵਿੱਚ ਨੁਕਸਾਨ ਕਰਾ ਲਿਆ ਮਹਿੰਗਾ। ਥੱਲੋਂ ਚੈਂਬਰ ਭੰਨਿਆ ਗਿਆ, ਚੈਂਬਰ ਭੰਨਿਆ ਗਿਆ ਜੀ ਥੱਲੋਂ। ਹੁਣ ਮਿਸਤਰੀ ਸਿੰਘ ਕੱਢ ਦੀ ਘੜੱਲੇ ਦੇ, ਠੀਕ ਹੈ। ਮਿਸਤਰੀ ਨੇ ਇਹੋ ਜਿਹੇ ਘੜੇਲੇ ਕੱਢੇ। ਆਹ ਮਿਸਤਰੀ ਹੈ ਜੀ। ਹੁਣ ਮੈਂ ਕੀ ਕਹਾਂ, ਦੋ ਵਾਰੀ ਚੈਂਬਰ ਖੁਲ੍ਹਾਉਣਾ ਪੈ ਗਿਆ, ਇੱਕ ਵਾਰੀ ਇਹਨਾਂ ਤੋਂ ਸਹੀ ਨਹੀਂ ਜੜਿਆ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਪਰ ਮੈਨੂੰ ਨਾ ਨਾ ਕਰਦੇ ਇਹਨਾਂ ਨੇ 11-12 ਹਜ਼ਾਰ ਰੁਪਏ 'ਚ ਠੋਕਤਾ ਚੈਂਬਰ ਨੇ, ਦਾਰੂ 31 march ਵਾਲੀ ਨੇ। ਹਾਲਾਂਕਿ ਪੀਤੀ ਨਹੀਂ ਮੈਂ, ਪਰ ਲੈਣ ਗਏ ਸੀ ਪੇਟੀਆਂ ਕਿਸੇ ਵਾਸਤੇ ਤੇ ਥੱਲੇ ਲੱਗ ਗਈ ਤੇ ਆਹ ਨੁਕਸਾਨ ਹੋਇਆ। ਜਿਵੇਂ ਵੀਡੀਓ 'ਚ ਦਿਖਾਤਾ, ਚੈਂਬਰ ਦੋ ਥਾਂ ਟੁੱਟ ਗਿਆ। ਇੱਕ ਆ ਪਹਿਲਾਂ ਗੈਸ ਵੈਲਡ ਕਰਾ ਕੇ ਖੜਾਇਆ ਸੀਗਾ, ਬਿਲਕੁਲ ਨਵਾਂ ਦੇਸੀ, ਜਿਹਨੂੰ ਡਿਸਪੋਜ਼ਲ 'ਚੋਂ ਮਿਲੇ ਨਹੀਂ, ਪਤਾ ਕਰਿਆ ਇੱਕ ਦੋ ਥਾਂ, ਐਮਰਜੈਂਸੀ ਮੈਨੂੰ ਜ਼ਰੂਰਤ ਸੀ ਤਾਂ ਦੇਸੀ ਮਿਲਿਆ ਜੀ ਇਹ 2700 ਰੁਪਏ ਦਾ। 2700 ਦਾ ਲਾਇਆ ਤੇ ਕੱਸਤਾ ਮਿਸਤਰੀਆਂ ਨੇ ਪੂਰੀ ਜੱਦੋ ਜਹਿਦ ਨਾਲ, ਹੈ ਨਾ। ਇਹ ਫਰੀਦਕੋਟ ਦੇ ਮਿਸਤਰੀ ਨੇ ਫਰੈਂਡਸ ਮੋਟਰ ਵਾਲੇ। ਵੈਸੇ ਵਧੀਆ ਕਰਦੇ ਨੇ ਮੁੰਡੇ ਕੰਮ, ਪਰ ਐਂਡ 'ਤੇ ਦੇਖੀ ਜਾਇਓ ਵੀ ਕੀ ਹੋਊਗਾ ਕੀ ਨਹੀਂ ਹੋਊਗਾ। ਦੋ ਵਾਰੀ ਮੈਨੂੰ ਕਿਉਂ ਚੈਂਬਰ ਖੁਲ੍ਹਾਉਣਾ ਪਿਆ। ਉਹ ਤੋਂ ਬਾਅਦ ਸ਼ਾਹਕੋਟ ਤੋਂ, ਜਲੰਧਰ ਤੋਂ ਖੁਲ੍ਹਾਇਆ, ਹੁਣ ਫਰੀਦਕੋਟ ਤੋਂ ਖੁਲ੍ਹਾਇਆ। ਆਹ ਵੀ ਲੋਕ ਜੀ ਤੋੜਤਾ ਪਤੰਦਰਾਂ ਨੇ ਖਿੱਚਣ ਲੱਗਿਆ ਤਾਰ। ਤੇ ਆਹ ਕੈਸਟਰੋਲ ਦਾ ਤੇਲ ਪਾਇਆ ਜੀ 540 ਦਾ। ਇਹ 5 ਲੀਟਰ ਹੀ ਪੈ ਗਿਆ ਕਿਉਂਕਿ ਚੈਂਬਰ ਟੁੱਟ ਚੁੱਕਿਆ ਸੀ। ਵੈਸੇ 4.5 ਪੈਂਦਾ, ਪਰ ਮਿਸਤਰੀ ਕਹਿੰਦਾ ਚੈਂਬਰ ਦੇ ਵਿੱਚ ਥੋੜ੍ਹਾ ਜਿਹਾ ਅੱਧਾ ਕੁ ਲੀਟਰ ਵੱਧ ਪਾ ਦਈਏ। ਆਹ ਜੀ ਨਿਊ ਫਰੈਂਡਸ ਮੋਟਰ ਗੈਰੇਜ ਮੰਡੀ ਕੋਲੇ ਫਰੀਦਕੋਟ ਦਾ ਮਿਸਤਰੀ ਹੈ ਜਿਹੜਾ, ਠੀਕ ਹੈ ਜੀ। 5 ਲੀਟਰ ਪਾਤਾ, ਯਾਨੀ 3350 ਰੁਪਈਆਂ ਨੂੰ ਦੇਤੀ ਧੂਫ। ਇਹ ਵੀ ਤੇਲ ਮੇਰਾ ਹੁਣ ਉਹੀ ਜਾਊਗਾ ਅਗਲੇ ਦਿਨ, ਇੱਕ ਦਿਨ ਵੀ ਨਹੀਂ ਚੱਲੀ ਗੱਡੀ, ਉਹ ਤੁਹਾਨੂੰ ਦਿਖਾਊਂਗਾ। ਆਹ ਪਾਇਆ ਜੀ ਆਇਲ ਫਿਲਟਰ, ਕਿਉਂਕਿ ਆਪਾਂ ਸਰਵਿਸ ਮੈਂ ਕਿਹਾ ਲੱਗਦੇ ਹੱਥ ਕਰਾ ਹੀ ਦਈਏ। ਵੈਸੇ ਤਾਂ 1000 ਕਿਲੋਮੀਟਰ ਚੱਲਣੀ ਸੀ ਅਜੇ, ਪੈਂਡਿੰਗ ਸੀ, ਪਰ ਮੈਂ ਕਿਹਾ ਚੱਲ ਕਰਾ ਹੀ ਦਈਏ ਲੱਗਦੇ ਹੱਥ, ਠੀਕ ਹੈ ਜੀ। ਆਹ ਪਾਤਾ ਆਇਲ ਫਿਲਟਰ ਤੇ ਇੱਕ ਪਾਤਾ ਏਅਰ ਫਿਲਟਰ। ਇਹਨਾਂ ਦਾ ਰੇਟ ਮੈਨੂੰ ਲੱਗਦਾ 700-800 ਦੇ ਪਏ ਨੇ ਇਹ ਦੋਨੇ, 800-850 ਰੁਪਈਏ ਦੇ। ਆਹ ਏਅਰ ਫਿਲਟਰ ਆ, ਇਹ ਮੈਨੂੰ ਲੱਗਦਾ, ਮੈਨੂੰ ਹੁਣ ਪੱਕਾ ਨਹੀਂ ਯਾਦ, ਪਰਚੀ ਮੈਂ ਦੇਖੀ ਨਹੀਂ। ਇਹ 500 ਦਾ ਲਾਇਆ ਸੀ ਸ਼ਾਇਦ, ਉਹ 400 ਦਾ ਲਾਇਆ ਸੀ, ਪਤਾ ਨਹੀਂ। ਇਹ 450 ਦਾ ਲਾਇਆ ਸੀ। 850 ਦੇ ਘਰਾਂ ਦੇ ਵਿੱਚ, 900 ਦੇ ਘਰਾਂ ਦੇ ਵਿੱਚ ਲਗਭਗ ਪੈ ਗਈ ਸੀ ਗੱਲਬਾਤ, ਠੀਕ ਹੈ। ਆਹ ਪੁਰਾਣਾ ਏਅਰ ਫਿਲਟਰ ਹੈ, ਤੁਸੀਂ ਦੇਖ ਲਓ ਹੁਣ ਮਿੱਟੀ ਘੱਟਾ ਇਹਦੇ ਵਿੱਚ ਕਿਵੇਂ ਹੈ। ਤੇ ਆਹ ਲੱਗਿਆ ਪਿਆ ਸ਼ੇਰ ਪੁੱਤਰ, ਕੂਲੈਂਟ ਵੀ ਪਾਇਆ ਸੱਚ, 100-100 ਰੁਪਏ ਦੇ ਕੂਲੈਂਟ ਦੇ ਦਿੱਤੇ ਨੇ, ਇਹ ਵੀ ਪਾਤਾ ਸੀਗਾ। ਚਲੋ ਇਹ ਤਾਂ ਵਿੱਚ ਹੀ ਰਹਿ ਗਏ ਗੱਡੀ ਦੇ, ਪਰ polo ਯਾਰ ਨੀਵੀਂ ਬਾਹਲੀ ਹੈ ਗੱਡੀ। ਜਿੰਨਾ ਕੁ ਮੈਂ ਦੂਜੀ ਗੱਡੀ ਚੋਂ ਬਚਾਇਆ, ਦੂਜੀ ਗੱਡੀ ਮੇਰੇ ਕੋਲੇ ਅਮੇਜ਼ ਆ ਪੈਟਰੋਲ ਵਾਲੀ, ਜਿੰਨਾ ਕੁ ਉਹਦੇ ਚੋਂ ਬਚਾਇਆ ਐਵਰੇਜ ਊਵਰੇਜ ਕੱਢ ਕੇ, ਉਨਾ ਕੁ ਇਹਦੇ ਤੋਂ ਉੱਤੇ ਲੱਗ ਜਾਂਦਾ ਕਦੇ, ਕਿਉਂਕਿ ਨੀਵੀਂ ਬਾਹਲੀ ਹੈ। ਦੋ ਵਾਰੀ ਚੈਂਬਰ ਭੰਨਿਆ ਗਿਆ ਮੇਰੇ ਤੋਂ। ਤੁਸੀਂ ਆਹ ਦੇਖ ਲਓ, ਹੁਣ ਰਾਤ ਹੋ ਗਈ ਜਮਾਂ, ਸਵੇਰ ਦੀ 10 ਵਜੇ ਖੜਾਈ ਸੀ, ਰਾਤ ਨੂੰ ਗਿਆ ਜਮਾਂ। ਮੀਟਰ ਦੀ ਰੀਡਿੰਗ ਦੇਖੋ, ਤੁਹਾਨੂੰ ਇੱਥੋਂ ਪਤਾ ਲੱਗੂਗਾ। ਸਿਰਫ 100 ਕੁ ਕਿਲੋਮੀਟਰ ਹੀ ਗੱਡੀ ਚਲਾਈ ਹੈ, ਐਵੇਂ ਕਿਤੇ ਤੁਹਾਨੂੰ ਐ ਲੱਗੇ ਵੀ ਝੂਠ ਮਾਰਦਾ ਮੈਂ ਵੀ ਦੋ ਵਾਰੀ ਨਹੀਂ ਖਲਾਇਆ। ਤਾਂ ਤੁਸੀਂ ਆਹ ਰੀਡਿੰਗ ਦੇਖ ਲਿਓ ਇੱਥੋਂ ਧਿਆਨ ਨਾਲ, 1,29,580 ਚੱਲੀ ਆ, ਠੀਕ ਹੈ। ਇੱਥੇ ਕੁਛ ਨਹੀਂ ਸੀ ਜਮਾਂ, ਫੰਨੇ ਖਾਂ ਲੈ ਗਿਆ ਮੈਂ, ਘਰੇ ਜਾ ਕੇ ਗੱਡੀ ਖਿਲਾਰਤੀ ਰਾਤ ਨੂੰ। 5-7 ਕਿਲੋਮੀਟਰ ਚੱਲੀ ਹੈ ਗੱਡੀ ਹਾਰਡਲੀ, ਤੇ ਘਰੇ ਜਾ ਕੇ ਖਿਲਾਰਤੀ ਮੈਂ, ਜਮਾਂ ਸਹੀ ਸੀ। ਜਦੋਂ ਸਵੇਰੇ ਤੋਰੀ 100 ਕੁ ਕਿਲੋਮੀਟਰ ਮੈਂ ਗਿਆ ਅਗਲੇ ਦਿਨ, ਯਾਨੀ ਕਿ ਅੱਜ, ਹੈ ਨਾ, ਤੁਸੀਂ ਵੀਡੀਓ ਤੁਸੀਂ 2 ਅਪ੍ਰੈਲ ਨੂੰ ਯਾਨੀ ਗਿਆ ਸ਼ਾਹਕੋਟ, ਤੇ ਉੱਥੇ ਨਾ ਜਦੋਂ ਗੱਡੀ ਖੜਾਈ ਜਾ ਕੇ ਤਰਲ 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 ਤੇਲ ਚੋਈ ਗਿਆ। ਤਾਂ ਹੁਣ ਮਿਸਤਰੀਆਂ ਨੂੰ ਜਦੋਂ ਮੈਂ ਦਿਖਾਇਆ, ਉਹ ਕਹਿੰਦੇ ਆਹ ਗੈਰੇਜ ਹੈ ਜੀ ਸ਼ਾਹਕੋਟ ਦਾ, ਜਲੰਧਰ ਦਾ, ਠੀਕ ਹੈ। ਉਹ ਕਹਿੰਦੇ ਬਾਈ ਹੁਣ ਤੁਹਾਨੂੰ ਕੀ ਦੱਸੀਏ, ਆਹ ਸਾਰਾ ਕਹਿੰਦੇ ਜਿਹੜੀ ਸਿਲੀਕੋਨ ਲਾਈ ਸੀ ਉਹ ਉੱਚੀ ਨੀਵੀਂ ਲਾਤੀ ਸੀ ਤੇ ਨਟ ਟੇਢੇ ਚਾੜ੍ਹਤੇ, ਜਿਹਦੇ ਕਰਕੇ ਆਹ ਪੰਗਾ ਪੈ ਗਿਆ। ਤੇ ਇੱਥੇ ਕੈਸਟਰੋਲ ਦਾ ਤੇਲ ਮਿਲਿਆ ਨਹੀਂ 540, ਹੈ ਨਾ, ਪਤਾ ਨਹੀਂ ਤਿੰਨ ਚਾਰ ਦੁਕਾਨਾਂ ਤੋਂ ਪਤਾ ਕੀਤਾ, ਉਹ ਕਹਿੰਦੇ 530 ਮਿਲ ਜੂਗਾ, ਪਰ ਆਹ ਮੋਬਿਲ ਦਾ ਮਿਲ ਗਿਆ, ਇਹ ਨਾਲੇ ਸਸਤਾ ਮਿਲਿਆ ਯਾਰ। ਇਹ ਕੀ ਹਿਸਾਬ ਕਿਤਾਬ ਹੈ? ਇਹ ਪਿਆ ਸਾਰਾ 500 ਰੁਪਏ ਲੀਟਰ, ਉਹ ਪੈ ਗਿਆ ਸੀ ਮੈਨੂੰ ਲੱਗਦਾ 650 ਦੇ ਘਰਾਂ ਦੇ ਵਿੱਚ। ਮੈਨੂੰ ਦੱਸਿਓ ਵੀ ਕੋਈ ਫਰਕ ਹੁੰਦਾ ਜਾਂ ਨਹੀਂ ਹੁੰਦਾ ਕੈਸਟਰੋਲ ਤੇ ਮੋਬਿਲ ਦਾ, ਹੈ ਨਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖ ਲਓ 1,29,699 ਤੇ।